ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੱਖਰੀ ਚਰਚਾ ਫਿਰ ਤੋਂ ਕਰਾਂਗੇ ਰੁੱਖਾਂ ਬਾਰੇ। ਇਹ ਸੜਕਾਂ ਉੱਤੇ ਲੱਗੇ ਰੁੱਖ ਰੁੱਖ ਜਿਹੜੇ ਹੁੰਦੇ ਆ, ਉਹ ਪਾਈਪਾਂ ਕੋਲ ਆਪਣੀ ਜੜ੍ਹਾਂ ਕਿਉਂ ਪਹੁੰਚਾਉਂਦੇ, ਇਹਦੇ ਬਾਰੇ ਚਰਚਾ ਕਰਾਂਗੇ। ਇੱਥੇ ਸਮਝਣਾ ਪੈਣਾ, ਉਹ ਪਾਣੀ ਵਾਸਤੇ ਜਾਂ ਨਿਊਟ੍ਰੀਐਂਟਸ ਵਾਸਤੇ ਜੜ੍ਹ ਨਹੀਂ ਪਹੁੰਚਾਉਂਦੇ, ਉਹ ਲੂਜ਼ ਸੋਇਲ ਭਾਲਦੇ ਆ ਹਰ ਵਕਤ ਵੀ, ਤਾਂ ਕਿ ਜੜ੍ਹਾਂ ਨੂੰ ਸਾਹ ਮਿਲ ਸਕੇ, ਸੌਖ ਮਿਲ ਸਕੇ ਉਹਨੂੰ ਫੈਲਣ ਲਈ। ਉਹ ਬੁਲਡੋਜ਼ਰ ਚੱਲਦੇ ਆ, ਹੋਰ ਮਸ਼ੀਨਰੀ ਚੱਲਦੀ, ਉਹਨੂੰ ਸੋਇਲ ਨੂੰ ਕੰਪੈਕਟ ਕਰ ਦਿੰਦੇ ਆ ਤੇ ਉੱਥੇ ਜੜ੍ਹਾਂ ਨੂੰ ਸਾਹ ਨਹੀਂ ਆਉਂਦਾ ਹੈਗਾ, ਮਤਲਬ ਤਾਂ ਉਹਨੂੰ ਮਤਲਬ ਫੈਲਣ ਨੂੰ ਮਤਲਬ ਬੜੀ ਔਖ ਹੁੰਦੀ ਆ। ਫਿਰ ਜਿਹੜੀਆਂ ਜੜ੍ਹਾਂ ਹੈਗੀਆਂ, ਉਹਦੇ ਟਰਸ਼ਰੀ ਰੂਟਸ ਹੁੰਦੀਆਂ, ਹੌਲੀ ਹੌਲੀ ਕਰਕੇ ਲੂਜ਼ ਸੋਇਲ ਨੂੰ ਭਾਲਦੀਆਂ, ਭੱਜਦੀਆਂ। ਮਤਲਬ ਜਿੱਥੇ ਪਾਈਪਾਂ ਹੁੰਦੀਆਂ ਜਾਂ ਸੀਵਰੇਜ ਹੁੰਦਾ, ਉੱਥੇ ਸੋਇਲ ਲੂਜ਼ ਤਾਂ ਹੁੰਦੀ ਕਿਉਂਕਿ ਉੱਥੇ ਕੋਈ ਮਸ਼ੀਨਰੀ ਨਹੀਂ ਚੱਲੀ ਹੁੰਦੀ, ਉਹ ਉੱਥੇ ਵੱਲ ਨੂੰ ਚਲੇ ਜਾਂਦੀ ਹੈ। ਫਿਰ ਉਹ ਹੌਲੀ ਹੌਲੀ ਜਿਹੜੀ ਉਹਦੇ ਸੀਲਾਂ ਤੱਕ ਪਹੁੰਚ ਜਾਂਦੀ ਹੈ, ਉਹਨੂੰ ਉਹਨੂੰ ਪੂਰਾ ਕਬਜ਼ਾ ਕਰ ਲੈਂਦੀ ਹੈ। ਫਿਰ ਅਲਟੀਮੇਟਲੀ ਹੁੰਦਾ ਵੀ ਇਹ ਜਗ੍ਹਾਵਾਂ ਦੇ ਉੱਤੇ ਜਿਹੜੀਆਂ ਪਾਈਪਾਂ ਕੋਲੋਂ ਚਲੇ ਜਾਂਦੇ ਹੈਗੇ ਆ, ਇੱਥੇ ਮਨੁੱਖ ਤੇ ਰੁੱਖ ਦਾ ਫਿਰ ਇੱਕ ਆਪਸੀ ਟਕਰਾਅ ਹੁੰਦਾ। ਤਾਂ ਫਿਰ ਉਹ ਜਦੋਂ ਪਾਈਪਾਂ ਨੂੰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਜਾਂ ਹੋਰ ਕੱਢ ਕੇ ਦੇਖਦੇ, ਉਹਦੇ ਰਾਊਂਡ ਜੜ੍ਹਾਂ ਹੁੰਦੇ, ਫਿਰ ਉਹ ਰੁੱਖ ਨੂੰ ਵੱਢ ਦਿੰਦੇ ਆ। ਮਤਲਬ ਇਸ ਤੇ ਜਿਹੜੀ ਡੈਥ ਜਿਹੜੀ ਹੈਗੀ ਰੁੱਖਾਂ ਦੀ ਬੜੀ ਮਾੜੀ ਹੁੰਦੀ ਹੈ ਤੇ ਇਹਨੂੰ ਕੱਟਣਾ ਪੈਂਦਾ ਹੈਗਾ। ਇਸ ਲਈ ਸਾਨੂੰ ਸਮਝਣਾ ਪੈਣਾ ਵੀ ਰੁੱਖਾਂ ਦੀਆਂ ਜੜ੍ਹਾਂ ਜਿਹੜੀਆਂ ਲੂਜ਼ ਸੋਇਲ ਕੋਲ ਤਾਂ ਜਾਂਦੀਆਂ ਹੈਗੀਆਂ, ਪਾਈਪਾਂ ਕੋਲ, ਤਾਂ ਕਿ ਉਹਨਾਂ ਨੂੰ ਇੱਕ ਮਤਲਬ ਸਾਹ ਮਿਲਦਾ ਉੱਥੇ, ਉਹਨੂੰ ਆਕਸੀਜਨ ਮਿਲਦੀ ਹੈਗੀ, ਸਾਰਾ ਸਿਸਟਮ ਆਪਣੇ ਸਾਹ ਦੀ ਪ੍ਰਕਿਰਿਆ ਕਰ ਸਕਦੇ ਆ। ਇਸ ਲਈ ਸਾਨੂੰ ਰੁੱਖ ਲਾਉਣ ਬਾਰੇ ਬੜਾ ਧਿਆਨ ਰੱਖਣਾ ਚਾਹੀਦਾ ਵੀ ਜਿਹੜੇ ਰੁੱਖ ਅਸੀਂ ਪਾਈਪਾਂ ਕੋਲ ਲਾ ਰਹੇ, ਕਿਹੜੀ ਪ੍ਰਜਾਤੀ ਲਾ ਰਹੇ ਹਾਂ, ਉਹ ਛੋਟੇ ਲਾ ਸਕਦੇ ਤਾਂ ਕਿ ਉਹ ਜੜ੍ਹਾਂ ਰੁੱਖ ਉੱਥੇ ਤੱਕ ਨਾ ਪਹੁੰਚਾ ਸਕੇ, ਤਾਂ ਕਿ ਉਹ ਰੁੱਖ ਜਿਹੜੇ ਲਾਏ ਆ ਲੰਬੀ ਉਮਰ ਜਿਉ ਸਕਣ। ਇਸ ਲਈ ਜਿਹੜੀਆਂ ਰੁੱਖਾਂ ਦੀਆਂ ਪ੍ਰਕਿਰਿਆਵਾਂ ਹੈਗੀਆਂ, ਸਾਨੂੰ ਸਮਝਣ ਦੀ ਲੋੜ ਹੈਗੀ ਆ।